ਸਮਝਦੇ ਆ।
ਬਣਾਉਣ ਦੇ ਲਈ?
ਇਹਨੂੰ ਬਣਾਉਣ ਦੇ ਵਿੱਚ ਸਭ ਤੋਂ ਪਹਿਲਾਂ ਇਹ ਵੁੱਡ ਦਾ ਇਹਦਾ ਬੇਸ ਹੁੰਦਾ ਸਾਰਾ। ਇਹਦੇ ਵਿੱਚ ਫਿਰ ਇੰਟਰਨੈਸ਼ਨਲ ਜਿਹੜੇ ਪਿਗਮੈਂਟਸ, ਕਲਰਸ ਹੁੰਦੇ ਆ, ਉਹ ਸਾਰੇ ਅਮਰੀਕਾ ਤੋਂ ਮੰਗਵਾਏ ਜਾਂਦੇ, ਜਿਨ੍ਹਾਂ ਦੀ ਜਿਹੜੀ ਲਾਈਫ ਆ ਉਹ ਫੋਰ ਲਾਈਫ, ਉਹਦੀ ਕੋਈ ਵੀ ਮਿਆਦ, ਮਤਲਬ ਫੁੱਲ ਲਾਈਫ ਹੁੰਦੀ ਆ, ਲਾਈਫ ਟਾਈਮ ਉਹਨੂੰ ਕੁਝ ਨਹੀਂ ਹੁੰਦਾ, ਕਿਉਂਕਿ ਇਹ ਚੀਜ਼ਾਂ ਨੂੰ ਖਰਾਬ ਨਹੀਂ, ਵਨ ਟਾਈਮ ਬਣਨੀ ਹੁੰਦੀ ਲਾਈਫ ਦੇ ਵਿੱਚ ਇੱਕ ਵਾਰੀ। ਫਿਰ ਇਹ ਇੱਕ ਵਾਰੀ ਬਣ ਗਈ, ਮੁੜ ਕੇ ਇਹਦੀ ਲਾਈਫ ਪੂਰੀ ਆ।
ਜਿਹੜੀ ਲੱਕੜ ਆ ਉਹ ਵੀ ਸਪੈਸ਼ਲ?
ਹਾਂਜੀ, ਬਿਲਕੁਲ, ਵੁੱਡ ਐਂਡ ਜੋ ਵੀ ਇਹਦੇ ਵਿੱਚ ਮਟੀਰੀਅਲ ਆ, ਸਪੈਸ਼ਲੀ ਹੀ ਯੂਜ਼ ਕੀਤਾ ਜਾਂਦਾ ਹੈ।
ਕਿਹੜੀ ਲੱਕੜ ਦਾ?
ਇੰਟਰਨੈਸ਼ਨਲ ਲੱਕੜਾਂ ਜਿਹੜੀਆਂ ਹੈਗੀਆਂ ਆ, ਵੁੱਡ ਜਿਹੜੀ ਜਿੰਨੀ ਵੀ ਆਉਂਦੀ ਹੈ, ਕੈਨੇਡੀਅਨ ਔਰ ਅਮਰੀਕਨ ਲੱਕੜ ਆਉਂਦੀ ਹੈ, ਉਹ ਸਾਰੀ ਉਹਦੇ ਵਿੱਚ ਸਟੀਮ ਬੀਚ ਕਹਿ ਸਕਦੇ ਹਾਂ ਆਪਾਂ, ਜਾਂ ਨਿਊ ਵੁੱਡ ਵੀ ਇਹਦੇ ਵਿੱਚ MDF ਵੀ ਯੂਜ਼ ਕੀਤਾ ਜਾਂਦਾ ਜੀ।
ਬੀਚ। ਸਾਹਿਬ ਜੀ ਦੀ ਹੈ, ਜਿਹੜਾ 1984 ਚ ਢਾਹ ਢੇਰੀ ਕੀਤਾ ਗਿਆ ਸੀ।
ਤੇ ਜਿਹੜਾ ਤਿਆਰ ਕੀਤਾ ਇਹਨਾਂ ਨੇ ਮਾਡਲ, ਇਹੀ ਹੈ?
ਹਾਂਜੀ।
ਹਾਂਜੀ।
ਸੇਮ ਇਹੀ ਚੀਜ਼ ਤਿਆਰ ਕੀਤੀ?
ਹਾਂਜੀ, ਇਹੀ ਜਿਹੜਾ ਮਾਡਲ ਅਸੀਂ ਤਿਆਰ ਕੀਤਾ, ਜਿਹੜਾ ਉੱਥੇ ਸ਼ਹੀਦੀ ਗੈਲਰੀ ਦੇ ਵਿੱਚ ਪਿਆ ਹੈ।
ਸ਼ਹੀਦੀ।
ਇਹ 8 ਫੁੱਟ ਬਾਈ 8 ਫੁੱਟ ਦਾ ਮਾਡਲ ਹੈ, ਜਿਹੜਾ ਕਿ ਵਰਲਡ ਦਾ ਸਭ ਤੋਂ ਬੈਸਟ ਮਾਡਲ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਫਸਟ ਟਾਈਮ ਸਥਾਪਿਤ ਕੀਤਾ ਗਿਆ ਔਰ ਇਹਨੂੰ ਵਰਲਡ ਰਿਕਾਰਡ ਬੁੱਕ ਆਫ ਦੇ ਵਿੱਚ ਵੀ ਅਸੀਂ ਲੈ ਕੇ ਆ ਰਹੇ ਹਾਂ।